ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਰ ਰਾਜਨੀਤਿਕ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੈਰ ਰਾਜਨੀਤਿਕ ਮੋਰਚਾ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਕਿਸਾਨ ਸੰਘਰਸ਼ ਪੰਜਾਬ ਕੋਟ ਬੁੱਢਾ ਜਿਹੜੀ ਹਰੀਕੇ ਹੈਡਵਰਕਸ ਦੇ ਲਾਗੇ ਆਪਣੀ ਮੀਟਿੰਗ ਕੀਤੀ ਇਹਨਾਂ ਨੇ ਕਿ ਜਿਹੜੀਆਂ ਸੱਤ ਤਰੀਕ ਨੂੰ ਭਾਰਤ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਸਰਕਾਰ ਜਿਹੜੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ ਆ, ਕਿਸਾਨਾਂ ਦੇ ਜਿਹੜਾ ਤਸ਼ੱਦਦ ਢਾ ਰਹੀ ਆ, ਕਿਸਾਨਾਂ ਦੇ ਗੋਲੀਆਂ ਮਾਰ ਰਹੀ ਆ। ਉਹਦੇ ਰੋਸ ਦੇ ਵਿੱਚ ਸੱਤ ਤਰੀਕ ਨੂੰ ਜਿਹੜੇ ਕਿਸਾਨ ਆ ਉਹ ਵੱਡੇ ਪੱਧਰ ਦੇ ਜਿਹੜੇ ਭਾਰਤ ਸਰਕਾਰ ਦੇ ਪੁਤਲੇ ਫੂਕਣਗੇ, ਕਿਉਂਕਿ ਜਿਹੜੇ ਕਿਸਾਨ ਜਥੇਬੰਦੀਆਂ ਇਹ ਗਰੀਬਾਂ ਦੇ ਮਜ਼ਲੂਮਾਂ ਦੀ ਲੜਾਈ ਲੜਦੀਆਂ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕਿਸਾਨ ਸੰਘਰਸ਼ ਪੰਜਾਬ ਕੋਟ ਬੁੱਢਾ ਦੇ ਪ੍ਰਧਾਨ ਨੂੰ ਜਿਹੜਾ ਇਹਨਾਂ ਨੇ ਜੇਲ੍ਹ ਕਰਾਈ ਆ ਕਿ ਤੁਸੀਂ ਇਹ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਲੜਾਈਆਂ ਲੜਨ ਦਾ ਸਾਨੂੰ ਇਹ ਨਤੀਜਾ ਮਿਲਦਾ ਕਿ ਸਾਡੇ ਕਿਸਾਨ ਆਗੂ ਨੂੰ ਜਿਹੜਾ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਇਸ ਕਰਕੇ ਕੋਟ ਬੁੱਢਾ ਦੀ ਜਥੇਬੰਦੀ ਜਿਹੜੀ ਆ ਉਹ ਪੰਜਾਂ ਛੇਆਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਪੰਜਾ- ਭਾਰਤ ਸਰਕਾਰ ਦੇ ਜਿਹੜੇ ਪੁਤਲੇ ਫੂਕਣ ਜਾ ਰਹੀ ਆ।
ਹਾਂਜੀ, ਮੈਂ ਇਕਾਈ ਪ੍ਰਧਾਨ ਪਿੰਡ ਤੁੰਗ ਤੋਂ ਸਰਵਣ ਸਿੰਘ। ਜੋ ਇਹ ਅੱਜ ਸਾਡੀ ਸਰਦਾਰ ਇੰਦਰਜੀਤ ਸਿੰਘ ਜੀ ਸੂਬਾ ਪ੍ਰਧਾਨ ਕੋਟ ਬੁੱਢਾ ਦੀ ਪਾਰਟੀ ਦੀ ਮੀਟਿੰਗ ਅੱਜ ਹੋਈ ਆ ਕਿ ਜੋ ਇਹ ਕਿਸਾਨਾਂ ਵਿਰੁੱਧ ਜੋ ਸਰਕਾਰ ਬਹੁਤ ਧੱਕਾ ਕਰ ਰਹੀ ਆ, ਬਾਈ ਤਰੀਕ ਨੂੰ ਵੀ ਜਿੱਦਣ ਸ਼ੁਭਕਰਨ ਦੀ ਮੌਤ ਹੁੰਦੀ ਆ, ਉਦਣ ਵੀ ਬਿਲਕੁਲ ਮੈਂ ਉੱਥੇ ਸੀ, ਮੌਕੇ ਤੇ ਸੀ। ਬਹੁਤ ਸਿੱਧੀਆਂ ਗੋਲੀਆਂ ਬਾਰਾਂ ਬੋਰ ਦੀਆਂ, ਬੱਤੀ ਬੋਰ ਦੇ ਉਦਣ ਜਿੱਦਣ ਸ਼ੁਭਕਰਨ ਦੇ ਗੋਲੀ ਲੱਗਦੀ ਆ, ਮੇਰੇ ਲਾਗੇ ਉਸ ਨੌਜਵਾਨ ਨੂੰ ਗੋਲੀ ਲੱਗੀ ਔਰ ਮੇਰੇ ਲਾਗੋਂ ਹੀ ਉਹਨੂੰ ਵਿਚਾਰੇ ਨੂੰ ਚੁੱਕ ਕੇ ਖੜਿਆ, ਪਰ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਕਿ ਇਹਦੇ ਸੱਟ ਕਿੱਥੇ ਲੱਗੀ ਆ। ਉਹ ਬਾਅਦ 'ਚ ਜਦੋਂ ਜ- ਉਹਨੂੰ ਹਸਪੀਟਲ ਖੜਿਆ ਗਿਆ, ਉੱਥੋਂ ਪਤਾ ਲੱਗਾ ਕਿ ਇਹਨੂੰ ਸਿੱਧਾ ਟੌਰਚਰ ਕਰਕੇ ਸਿੱਧੀ ਗੋਲੀ ਇਹਦੇ ਹੈੱਡ ਦੇ ਵਿੱਚ ਲੱਗੀ ਆ ਤੇ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇਸ ਕਰਕੇ ਅਸੀਂ ਭਾਰਤ ਸਰਕਾਰ ਨੂੰ ਦੱਸ ਚਾਹੁੰਨਾ ਚਾਹੁੰਦੇ ਹਾਂ ਕਿ ਅਸੀਂ ਆਪਦੇ ਹੱਕਾਂ ਤੋਂ ਮੰਗਾਂ, ਜਿੰਨਾ ਚਿਰ ਸਾਨੂੰ ਸਾਡੇ ਨਹੀਂ ਹੱਕ ਮਿਲਦੇ ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਇਸੇ ਕਰਕੇ ਅਸੀਂ ਭਾਰਤ ਸਰਕਾਰ ਦੇ ਜੋ ਸੱਤ ਤਰੀਕ ਆ ਰਹੀ ਆ, ਉਸ ਦਿਨ ਜੋ ਸਾਡੀ ਅੱਠਾਂ ਦਸਾਂ ਸੂਬਿਆਂ ਦੇ ਵਿੱਚ ਜਾਂ ਜ਼ਿਲ੍ਹਿਆਂ ਦੇ ਵਿੱਚ ਸਾਡੀ ਅ, ਕਮੇਟੀ ਆ, ਥਾਂ ਥਾਂ ਅਸੀਂ ਪੁਤਲੇ ਫੂਕਾਂਗੇ ਔਰ ਭਾਰਤ ਸਰਕਾਰ ਦਾ ਵਿਰੋਧ ਕਰਾਂਗੇ। ਬਾਕੀ ਅਸੀਂ ਦੇਸ਼ ਵਾਸੀਆਂ ਨੂੰ ਇਹ ਵੀ ਦੱਸ ਚਾਹੁੰਨਾ ਚਾਹੁੰਦੇ ਹਾਂ ਕਿ ਜਿਹੜੇ ਮੋਦੀ ਦੇ ਦਿਨ ਬਿਲਕੁਲ ਥੋੜ੍ਹੇ ਰਹਿ ਗਏ ਆ, ਜੋ ਸੋਸ਼ਲ ਮੀਡੀਆ ਤੇ ਅਸੀਂ ਰੋਜ਼ ਹੀ ਰੋਜ਼ ਵੇਖਦੇ ਆ, ਬਿਲਕੁਲ ਇਹਦੇ ਦਿਨ ਥੋੜ੍ਹੇ, ਇਹ ਬੁਰੀ ਤਰ੍ਹਾਂ ਇਹ ਹਾਰੂਗਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਰੀਕੇ ਰੋਡ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਗੈਰ ਰਾਜਨੀਤਿਕ ਮੋਰਚੇ ਦੀ, ਜਿਨ੍ਹਾਂ ਨੇ ਅੱਜ ਇੱਥੇ ਮਹਾਂ ਪੰਚਾਇਤ ਕੀਤੀ ਆ, ਜਿਹਦੇ ਵਿੱਚ ਸਾਰਿਆਂ ਪਿੰਡਾਂ ਤੋਂ ਇੱਕ ਇੱਕ ਦੋ ਦੋ ਕਿਸਾਨ ਸੱਦ ਕੇ ਤਰਨਤਾਰਨ ਜ਼ਿਲ੍ਹੇ ਦੇ ਪੰਚਾਇਤ ਕੀਤੀ ਆ। ਆਉਣ ਵਾਲੇ ਸਮੇਂ ਸੱਤ ਤਰੀਕ ਨੂੰ ਥਾਂ ਥਾਂ ਤੇ ਭਾਜਪਾ ਸਰਕਾਰ ਦੇ ਪੁਤਲੇ ਫੂਕਾਂਗੇ। ਸਾਹੀ ਆਪਦੀਆਂ ਹੱਕੀ ਮੰਗਾਂ ਮੰਨਦੇ ਆ। ਕੁਝ ਨੂੰ ਨੇਕਾਂ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਸ਼ੁਭ ਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਕੁਝ ਗੰਦੀ ਨੀਤੀ ਦੇ ਨਾਲ ਅੱਜ ਵੀ ਜੇਲ੍ਹਾਂ ਦੇ ਵਿੱਚ ਕਿਸਾਨਾਂ ਨੂੰ ਡੱਕਣ ਦੇ ਲੀਡਰਾਂ ਨੂੰ, ਜਿਵੇਂ ਕਿ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਨੂੰ ਇਹ ਸਰਕਾਰ ਨੇ ਗੰਦੀ ਨੀਤੀ ਦੇ ਨਾਲ ਜੇਲ੍ਹ ਦੇ ਵਿੱਚ ਸਤਾਈ ਤਿੰਨ ਵੀਹ ਸੌ ਚੌਵੀ ਨੂੰ ਨਜ਼ਰਬੰਦ ਕਰ ਦਿੱਤਾ ਵਾ, ਉਹਨੂੰ ਸਜ਼ਾ ਸੁਣਾ ਦਿੱਤੀ ਆ। ਪਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਕਿਸੇ ਗੱਲੋਂ ਪਛਾਣ ਨਹੀਂ ਹਟੂਗੀ। ਸਾਡੀ ਜਥੇਬੰਦੀ ਗੈਰ ਰਾਜਨੀਤਿਕ ਮੋਰਚੇ ਦੀ ਵੱਧ ਤੋਂ ਵੱਧ ਸਾਰੇ ਜ਼ਿਲ੍ਹਿਆਂ ਦੇ ਵਿੱਚ ਥਾਂ ਥਾਂ ਤੇ ਇਹਨਾਂ ਦੇ ਮੋਦੀ ਸਰਕਾਰ ਦੇ ਪੁਤਲੇ ਫੂਕੂਗੀ, ਵਿਰੋਧ ਕਰੂਗੀ ਤੇ ਵੋਟਾਂ ਲੈਣ ਆਇਆਂ ਨੂੰ ਘਰ ਘਰ ਇਹਨਾਂ ਨੂੰ ਪੁੱਛਾਂਗੇ ਵੀ ਸਾਡਾ ਹੱਕ ਕਿੱਥੇ ਗਿਆ। ਅਸੀਂ ਹੱਕ ਮੰਗਣ ਵਾਲਿਆਂ ਨੂੰ ਸਾਨੂੰ ਗੋਲੀਆਂ ਮਾਰਨ ਵਾਲੀ ਇਹ ਸਰਕਾਰ ਦੇ ਥਾਂ ਥਾਂ ਤੇ ਪੁਤਲੇ ਫੂਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।